ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ। ਸੂਈ ਦੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ, ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ ਆਪਣਾ ਸੁਖਬੀਰ ਜੋ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੋ।
ਤੇ ਫੋਨ ਨੰਬਰ ਵੀ ਬੋਲ ਦਿਓ।
ਇਕਿਆਸੀ ਚਾਰ ਸਤਾਹਠ ਅਠਤਾਲੀ ਛੇ ਸੌ ਨੌ।
ਠੀਕ ਹੈ ਜੀ। ਤੇ ਅੱਜ ਇੱਕੋ ਹੀ ਆ,
ਹਾਂਜੀ ਹਾਂਜੀ ਵੀਰ ਜੀ, ਇੱਕੋ ਜਿਹੀ ਸੂਈ ਜੋ।
ਇੱਕ ਵੇਗੀ ਆ ਨਾ ਹੁਣ ਤੋਂ ਪਹਿਲਾਂ?
ਹਾਂਜੀ।
ਠੀਕ ਹੈ, ਤੇ ਇਹਦੇ ਬਾਰੇ ਹੀ ਦੱਸ ਦਈਏ। ਤੇ ਉਤਰਾ ਵੀਰ ਜੀ, ਆਹ ਜਿਹੜੀਆਂ ਗਾਵਾਂ ਆਪਾਂ ਇੱਧਰ ਇੰਨੀਆਂ ਰੱਖੀਆਂ ਵਾ, ਇਹਨਾਂ ਦਾ ਕੀ ਫਿਰ ਕਿਸ ਤਰ੍ਹਾਂ ਖਾਣ ਪੀਣ ਦਾ ਕਿੱਦਾਂ ਚੱਲਦਾ ਫਿਰ?
ਇੱਦਾਂ ਹੀ ਵੀਰ ਜੀ, ਪਰਾਲੀ ਪਰੂਲੀ ਕੱਢ ਕੇ ਪਾ ਦਈਦੀ ਜੀ ਉਹਨਾਂ ਨੂੰ, ਤੂੜੀ ਵੀ ਲਈ ਜੋ ਅਜੇ ਤੇ ਮੁੱਲ।
ਅੱਛਾ ਅੱਛਾ, ਥੋੜ੍ਹੀ ਮੁੱਲ ਲਈ ਆ।
ਹਾਂਜੀ ਹਾਂਜੀ।
ਤੇ ਖਰਚਾ ਵਰਚਾ ਆਪਣੇ ਸਿਰੋਂ ਹੀ ਕਰਨ ਦੇ ਸਾਰਾ ਫਿਰ?
ਹਾਂਜੀ ਹਾਂਜੀ, ਅਜੇ ਆਪਣੇ ਸਿਰੋਂ ਡੇ ਜੋ।
ਅੱਛਾ ਜੀ, ਆਪਣੇ ਸਿਰੋਂ ਹੀ ਦੇ ਜੇ ਕਰਨ। ਤੇ ਤੁਸੀਂ ਦੱਸਿਆ ਵੀ ਤਿੰਨ ਚਾਰ ਜਣੇ ਰਲੇ ਆ ਹਨਾ।
ਹਾਂਜੀ ਹਾਂਜੀ।
ਆਹ ਜਿਹੜੀਆਂ ਗਾਵਾਂ ਸਾਰੀਆਂ ਉਦੋਂ ਵੀਰ ਜੀ ਉਹਨਾਂ ਨੇ ਪਾਣੀਆਂ 'ਚ ਫੜੀਆਂ ਸੀ, ਤੇ ਚਲੋ ਕਹਿੰਦੇ ਸੀ ਸੇਵਾ ਕਰੀਦੀ ਇਹਨਾਂ ਦੀ। ਤੇ ਤੇ ਅੱਗੇ ਨਾਲ ਗਿਣਤੀ ਵੱਧ ਨਹੀਂ ਗਈ ਹੋਰ?
ਹਾਂਜੀ ਹਾਂਜੀ, ਵਧੀਆ ਜੋ ਅੱਗੇ ਨੂੰ।
ਆਪ ਲਿਆਂਦੀਆਂ ਕਿ ਲੋਕੀ ਛੱਡ ਕੇ ਗਏ ਆ?
ਵਿੱਚੋਂ ਕਈ ਛੱਡ ਜਾਂਦੇ ਜੋ, ਜਿੰਨਾ ਕੋ ਸੇਵਾ ਸੁਵਾ ਨਹੀਂ ਹੁੰਦੀ, ਤੇ ਕਈ ਵਿੱਚੋਂ ਫੜ ਫੁੜ ਵੀ ਲਈਦੀਆਂ, ਜਿੱਦਾਂ ਹੁਣ ਠੰਡ ਠੁੰਡ ਤੁਹਾਨੂੰ ਪਤਾ ਬਹਿ ਬੂ ਜਾਂਦੀਆਂ ਨੇ, ਤੇ ਉਹ ਵੀ ਫੜ ਫੁੜ ਕੇ ਲੈ ਆਈਦੀਆਂ ਜੋ।
ਅੱਛਾ ਅੱਛਾ ਅੱਛਾ।
ਹਾਂਜੀ
ਆਹੋ, ਤੇ ਉਦੋਂ ਜਿਹੜਾ ਪਾਣੀ 'ਚ ਤੁਸੀਂ ਫੜੀਆਂ ਸੀ ਵੀ ਉਦੋਂ ਇਹਨਾਂ ਨੂੰ ਜਗ੍ਹਾ ਨਹੀਂ ਲੱਭਦੀ ਕਿਤੇ, ਤੇ ਉਸ ਤੋਂ ਬਾਅਦ ਫਿਰ ਕੰਮ ਇੱਧਰ ਨੂੰ ਸ਼ੁਰੂ ਹੋ ਗਿਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਬਾਕੀ ਉਹ ਵੀ ਚੀਜ਼ ਕਰਨਾ ਚਾਹੀਦਾ। ਤੇ ਬਾਕੀ ਇਹ ਵੀ ਜਿਹਨਾਂ ਦੇ ਨਾਲ ਨਾਲ ਇੱਕ ਦੋ ਪਸ਼ੂ ਲਿਆ ਕੇ ਵੀ ਵੇਚ ਲੈਂਦੇ ਆ, ਇਹ ਕਾਰੋਬਾਰ ਆ, ਤੇ ਉਹ ਵੱਖਰੀ ਚੀਜ਼ ਹੈ, ਇਹ ਵੱਖਰੀ ਚੀਜ਼ ਆ। ਤੇ ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਪੰਜ ਸੱਤ ਦਿਨ ਹੋ ਚੱਲੇ ਜੋ ਵੀਰ ਜੀ ਸੂਈ ਨੂੰ।
ਕੀ ਜੇ ਮਗਰ?
ਮਗਰ ਵੱਛੀ ਆ ਗਈ ਜੋ।
ਮਗਰ ਇਹਦੇ ਵੱਛੀ ਜੇ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕਰ ਗਈ ਤਿਆਰ,
ਦੁੱਧ ਵੀਰ ਜੀ ਤੇਰਾਂ ਕਿੱਲੋ ਹੋਊਗਾ, ਬਾਰਾਂ ਕਿੱਲੋ ਦੀ ਗਾਰੰਟੀ ਦਵਾਂਗੇ ਦੋ ਟਾਈਮ। ਮੇਰਾ ਵੀਰ ਕੋਈ ਚੋ ਕੇ ਇੱਥੋਂ ਲੈ ਜਾਵੇ ਵੱਛੀ।
ਜਿਹੜਾ ਤਿਆਰ ਮੌਕੇ ਤੇ?
ਹਾਂਜੀ
ਠੀਕ ਹੈ। ਤੇ ਉਤਰਾ ਠੰਡੀ ਧੀਰੀ ਆ?
ਪੂਰੀ। ਹਾਂਜੀ, ਬੱਚਾ ਲਾ ਕੇ ਵਿਖਾ ਦਈਏ ਇੱਕ ਵਾਰੀ।
ਚਲੋ ਦਿਖਾ ਦਿਓ, ਫੇਰ ਹੀ ਤੋਰਦੇ ਆ।
ਆ ਨਿਕਲ।
ਕਦੀ ਵੱਛੀ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਆ, ਸਿੰਗ ਦਿਖਾਏ ਨਹੀਂ ਕਿਸੇ ਨੂੰ। ਹੁਣ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ, ਸਾਂਭਣ ਵਾਲੀ ਆ ਗਾਂ।
ਅਸੀਂ
ਆਹ ਦੇਖ ਸਕਦੇ ਜੀ।
ਡੈਡੀ, ਬਲਬ ਮਹਿੰਗਾ ਮਿਲਿਆ ਯਾਰ। ਹੈਂ?
ਨਾਲੇ ਪਸਮ ਲੈ ਪਈ ਜਿਹੜੀ। ਚਲੋ ਬੰਨੋ ਫਿਰ ਇਹਨੂੰ,
ਆ ਲੈ।
ਦਿਖਾ ਦੋ ਚਵਾ ਇਹਦਾ ਇੱਕ ਵਾਰੀ। ਆ ਦੇ ਸਕਦੇ ਜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਉਸ ਤਰ੍ਹਾਂ ਠੰਡੀ ਧੀਰੀ ਆ। ਠੀਕ ਹੈ, ਛੱਡ ਦਿਓ। ਸਾਫ ਚਵਾ ਵਾ। ਤੇ ਇੱਕ ਵਾਰੀ ਆ ਥਣ ਵੀ ਇਹਦੇ ਚੰਗੀ ਤਰ੍ਹਾਂ ਆਪਾਂ ਲਾਗੇ ਤੋਂ ਦੇਖ ਸਕਦੇ ਆ। ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਥਣ। ਖੋਲੋ ਹਾਂ ਵੀਰ ਜੀ, ਤੋਰੀਏ। ਇਹ ਆ ਵੀ ਕਿਸੇ ਨੇ ਸਿੰਗ ਨਹੀਂ ਦਿਖਾਏ, ਬਸ ਉਸ ਤਰ੍ਹਾਂ ਸੋਹਣੀ ਹੈਗਾ ਵਾ। ਲੈ
ਫੜਾ ਦੇ ਇੱਥੇ ਦੱਸ।
ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਦੇ ਦਈਏ ਵੀਰ ਜੀ ਚਾਲੀ ਹਜ਼ਾਰ ਦੀ।
ਚਾਲੀ ਦੀ ਕਰ ਦਈਏ ਕੋਈ ਮਾਨਤਾਨ?
ਹਾਂਜੀ, ਪੈਂਤੀ ਹਜ਼ਾਰ ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਮਾਨਤਾਨ ਹੋਰ ਕਰਦੇ।
ਕੋਈ ਨਹੀਂ ਵੀਰ ਮੇਰਾ ਕੋਈ ਫੋਨ ਲਾਵੇ, ਕਰ ਦਾਂਗੇ ਵਾਧੂ ਮਾਨ, ਖੁੱਲਾ ਹੀ ਮਾਨ ਦਾਂਗੇ।
ਖੁੱਲਾ ਕਰ ਦੋਗੇ ਮਾਨਤਾਨ?
ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਖਰੀਦੋ ਜੀ। ਬਾਕੀ ਦੋ ਟਾਈਮ ਆਪਣੀ ਚਵਾਈ ਇੱਥੋਂ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।